ਛੋਟੇ ਜਵਾਕਾਂ ਨੂੰ ਪੜਾ ਰਿਹਾ ਤੇ ਗੇਹ ਬੰਨ ਨੂੰ ਕੀ ਕਰਦਾ ਟੈਂਪੂ ਬੰਨ ਨੂੰ ਕੀ ਕਰਦਾ ਛੋਟੇ ਜਵਾਕਾਂ ਨੂੰ ਪੜਾ ਰਿਹਾ ਤੇ ਸੁਵਲੰਗੀ ਬੰਨ ਨੂੰ ਕੀ ਕਰਦਾ ਕੁੜੀ ਨਾਲ ਕੁੜੀ ਵਾਂਗ ਮੁੰਡੇ ਨਾਲ ਮੁੰਡੇ ਵਾਂਗ ਕਿਹਨੂੰ ਕੀ ਕਰਦਾ ਜੈਂਡਰ ਚੇਂਜ ਕਰ ਨੂੰ ਕੀ ਕਰਦਾ ਵੀ ਕੁੜੀ ਨੂੰ ਮੁੰਡਾ ਬਣਾ ਦਿਓ ਤੇ ਮੁੰਡਾ ਕੁੜੀ ਬਣ ਜਾਏ ਆ ਸੰਜੇ ਬਾਂਗੜਾ ਮਸ਼ਹੂਰ ਕਰੈਕਟਰ ਭਾਰਤ ਦਾ ਉਹਦਾ ਕੋਈ ਇੱਕ ਮੁੰਡਾ ਕੁੜੀ ਬਣ ਗਿਆ ਲੈ ਉਹ ਕਹਿੰਦਾ ਹੁਣ ਮੈਂ ਕੀ ਕਰਾਂ ਕਿ ਨਾਲ ਮਰਦ ਨੂੰ ਕੀ ਕਰਦਾ ਆਏ ਨਮਸਕਾਰ ਦੁਨੀਆ ਦਾ ਅਮੀਰ ਬੰਦਾ ਤੇ ਮੁੰਡਾ ਵੀ ਕੁੜੀ ਬਣ ਗਿਆ ਕੁੜੀ ਨਹੀਂ ਬਣਦਾ ਟੈਂਪੂ ਬਣ ਗਿਆ ਹਸਣ ਵਾਲੀ ਗੱਲ ਦੀ ਬਾਈ ਇਹੇ ਇਹ ਦਿਖਾਉਂਦਾ ਸਾਡਾ ਤੁਸੀਂ ਭੱਜ ਕੇ ਕਿੱਥੇ ਜਾਓ ਬਈ ਯਾਰ ਭੱਜੋ ਭੱਜੋ ਛੱਡ ਦਿਓ ਪੰਜਾਬ ਵਿੱਚੋਂ ਜਮੀਨਾ ਜਾਓ ਕੈਨੇਡਾ ਅਮਰੀਕਾ ਦੇ ਕੋਹਲਾ ਸੁਤੇ ਕੀ ਨੇ ਅਗਲੇ ਹੰਦ ਦਾ ਰਾਜਵੀਰ ਮੈਨੂੰ ਪਾਸੋਂ ਰਾਤ ਨੂੰ ਘੰਟਾ ਰੋਈ ਕੇ ਫੋਨ ਤੇ ਗੱਲ ਕਰਕੇ ਕਹਿੰਦਾ ਭਾਈ ਓਏ ਹੱਥ ਬਣਾ ਲਾ ਕਹਿੰਦਾ ਇੱਥੇ ਲੋਕਾਂ ਨੂੰ ਅਪੀਲ ਕਰੋ ਕੁੜੀਆਂ ਨਾ ਭੇਜੋ ਗਲੀਆਂ ਇੰਗਲੈਂਡ ਚ ਸਾਡੀਆਂ ਕੁੜੀਆਂ ਸੜਕਾਂ ਤੇ ਆਇਆਂ ਖੜੀਆਂ ਹੁੰਦਾਂ ਨੇ ਮੈਂ ਦਿੱਲੀ ਜੀਵੀ ਰੋਡ ਤੇ ਕੁੜੀਆਂ ਖੜੀਆਂ ਨੇ ਏ ਗੱਲ ਕੰਗਾ ਨੂੰ ਚੁਗੂਗੀ ਮੇਰੀ ਛੋੜ ਦੇ ਕਿ ਤੁਮ ਕਿਧਰ ਨੂੰ ਦੁਰ ਗਏ ਜਰਾ ਸੀ ਅਸੀਂ ਇੱਕ ਤਾਂ ਰਸਾ ਸਾਪਣ ਮਰਨ ਵਾਲੇ ਲੋਕਾਂ ਦਾ ਦੇਣ ਵਾਲੇ ਲੋਕਾਂ ਦੀਆਂ ਕਰਦੇ ਲੋਕ ਯਾਰ ਅੱਜ ਆਪਣੀਆਂ ਇੱਜਤਾਂ ਅੱਖਾਂ ਸਾਹਮਣੇ ਦਾਤੇ ਲਾਦਣਾ ਨੱਕੇ ਹੋਣ ਲਾ ਕੇ ਜਿਸਮ ਵੇਚਣ ਲਾ ਗਏ ਯਾਰ ਸਰਕਾਰਾਂ ਨੂੰ ਆਪਾਂ ਦੋਸ਼ ਦਿੰਦੇ ਆ ਪ੍ਰਬੰਧਨ ਦੋਸ਼ ਦਿੰਦੇ ਆ ਲੀਡਰਾਂ ਨੂੰ ਮਾੜਾ ਕਹਿੰਦੇ ਆ ਅਸੀਂ ਕੀ ਕਰਦੇ ਆ ਐ ਕਿ ਸਰਪੰਚੀ ਵੇਲੇ ਗਾਲੂ ਕਿੰਨੇ ਦੀ ਪੀਤੀ ਸਰਪੰਚਾ ਤੂੰ ਮੈਨੂੰ ਦੱਸੋ 20 20 30 ਲੱਖ ਦੀ ਦਾਦੂ ਪੀ ਗਏ ਸਰਪੰਚਾ ਕੋਲ ਲੋਕਾਂ ਆ ਪਗੜਾ ਪੰਡ ਦਾ ਸ਼ਾ ਮੁਕਤ ਕਰਨਾ ਹੈ। ਨਸ਼ਾ ਵਿਕੜਨੀ ਦੇਣਾ। ਪੀਤੀਆ ਕਿ ਨਹੀਂ ਛੋਡੇ ਪਿੰਡ ਚੱਲਿਆ ਉਹ ਕੰਮ ਕੁ ਚੱਲਿਆ ਨਹੀਂ। ਹਾਂ? ਦੱਸ। ਮੈਂ ਮਾਨਸਾ ਗਿਆ ਇੱਕ ਸਰਪੰਚੀ ਚੋਂ ਲੜੇ ਮੁੰਡਾ। ਉਹਨੇ ਉਹਦੀ ਮੈਂ ਗੱਲ ਸੁਣ ਕੇ ਹਰਾਨ ਰਹਿ ਗਿਆ ਕਹਿੰਦਾ ਭਾਈ ਇਹ ਤੇਰੇ ਮੁਰੇ ਮੁਰੇ 25 ਮਿੰਟ ਗੁਰਸਖ ਬੰਦਾ ਵਸੇ 15 ਬੋਤਲਾਂ ਲੈ ਕੇ ਆਇਆ। ਘਰ ਜੀ ਕੱਢੀਆਂ। ਮੈਂ ਗੁਰਸਖ ਵੀ ਪੀਣ ਲੱਗ ਗਿਆ ਕਹਿੰਦਾ ਪੀਂਦਾ ਤਾਂ ਗਾਹ ਨੂੰ ਐ। ਉਹ ਕਹਿੰਦਾ ਕਿ ਮੈਂ ਲਿਕੜੀਆਂ ਬੰਦੇ ਬੰਦੇ ਉਹਨਾਂ ਨੂੰ ਪਿਆਦਾਂਗੇ। ਸਾਡਾ ਕਿਰਦਾਰ ਕਿੱਥੇ ਰਹਿ ਗਿਆ ਯਾਰ ਕਿੱਥੇ ਖੜ੍ਹੇ ਡਾਕੇ ਸੀ ਆ ਇੱਕ ਦਿਨ ਸਰੀ ਸਕੂਲ ਦੇ ਮੁਰੇ ਕਾਠ ਕੈਨੇਡਾ ਤੋਂ ਬਹੁਤ ਵੱਡਾ ਕਾਠ ਕਰੇ ਮੁੰਡੇ ਨੇ ਮੈਨੂੰ ਵੀਡੀਓ ਕਾਲ ਲਾ ਲਈ ਕਹਿੰਦਾ ਭਈ ਆ ਕਾਠ ਆਪਣੇ ਪੰਜਾਬੀਆਂ ਦਾ ਚਾਰ ਪੰਜ ਹਜ਼ਾਰ ਬੰਦਾ ਢੰਡ ਚੱਕੀ ਫਿਰਦਾ ਸਕੂਲ ਦੇ ਪੁਰੇ ਮੈਂ ਇਹ ਕਹਾਣਾ ਸੁਣਾਇਆ ਸੀ ਕਹਿੰਦਾ ਭਾਈ ਸਾਡੇ ਜਵਾਨਾਂ ਨੂੰ ਕੁੱਤੇ ਬਿੱਲੇ ਬਣਾ ਰਹੇ ਆ ਫੂਚ ਪੜਾ ਰਹੇ ਨੇ ਜਵਾਨਾਂ ਨੂੰ ਜਿਹੜਾ ਕੁੱਤਾ ਬਣਾਉਣ ਨੂੰ ਜੀ ਕਰਦਾ ਤੇਰਾ ਬਿੱਲੀ ਬਣਾਉਣ ਨੂੰ ਜੀ ਕਰਦਾ ਛੋਟੇ ਜਵਾਨਾਂ ਨੂੰ ਪੜਾ ਰਹੇ ਆ ਤੇ ਗੇਹ ਬਣਾਉਣ ਨੂੰ ਜੀ ਕਰਦਾ ਟੈਂਕੂ ਬਣਾਉਣ ਨੂੰ ਜੀ ਕਰਦਾ ਫਿਰ ਜੇ ਵਕਾ ਨੂੰ ਬਣਾ ਰਿਹਾ ਜਦੋਂ ਸੁਵੰਗੀਵਾਂ ਨੂੰ ਜੀ ਕਰਦਾ ਕੁੜੀ ਨਾਲ ਕੁੜੀ ਵਾਂਗ ਮੁੰਡੇ ਨਾਲ ਮੁੰਡੇ ਨੂੰ ਕਹਿ ਕਲ ਨੂੰ ਜੀ ਕਰਦਾ ਜੈਂਡਰ ਚੇਂਜ ਕਰ ਨੂੰ ਜੀ ਕਰਦਾ ਕਿ ਕੁੜੀ ਨੂੰ ਮੁੰਡਾ ਬਣਾ ਦਿਓ ਤੇ ਮੁੰਡਾ ਕੁੜੀ ਬਣਦੇ ਆ ਸੰਜੇ ਬਾנגਲ ਮਸ਼ਹੂਰ ਕਰੈਕਟਰ ਭਾਰਤ ਦਾ ਉਹਦਾ ਕੋਈ ਇੱਕ ਮੁੰਡਾ ਕੁੜੀ ਬਣ ਗਿਆ ਲੈ ਉਹ ਕਹਿੰਦਾ ਹੁਣ ਮੈਂ ਕੀ ਕਰਾਂ ਕਿ ਨਾਲ ਮਰਦ ਨੂੰ ਜੀ ਕਰਦਾ ਆਏ ਨਮਸਕਾਰ ਦੁਨੀਆ ਦਾ ਅਮੀਰ ਬੰਦਾ ਆ ਫੇਸਬੁਕਾਂ ਦਾ ਮਾਲਕ ਟਵਿੱਟਰਾਂ ਦਾ ਮਾਲਕ ਫੈਸਟਪਾਡਾ ਦਾ ਮਾਲਕ ਉਹਦਾ ਮੁੰਡਾ ਵੀ ਕੁੜੀ ਬਣ ਗਿਆ ਕੁੜੀ ਨਹੀਂ ਬਣ ਕੇ ਟੈਂਪੂ ਬਣ ਗਿਆ ਹੱਸਣ ਵਾਲੀ ਗੱਲ ਨਹੀਂ ਬਾਈ ਹੋਏ ਇਹ ਦਿਖਾਉਂਦਾ ਸਾਡਾ ਤੁਸੀਂ ਭੱਜ ਕੇ ਕਿੱਥੇ ਜਾਓਗੇ ਯਾਰਾ ਭੱਜੋ ਭੱਜੋ ਛੱਡ ਦਿਓ ਪੰਜਾਬ ਵਿੱਚੋਂ ਜਮੀਨਾ ਜਾਓ ਕੈਨੇਡਾ ਅਮਰੀਕਾ ਦੇ ਕੋਹਲਾ ਫੜ ਕੇ ਕੀ ਨੇ ਅਗਲਾ ਮੁੰਡਾ ਰਾਜਵੀਰ ਮੈਨੂੰ ਪਰਸੋਂ ਰਾਤ ਨੂੰ ਘੰਟਾ ਰੋਈ ਗਿਆ ਫੋਨ ਤੇ ਗੱਲ ਕਰਕੇ ਕਹਿੰਦਾ ਭਾਈ ਓਏ ਹੱਥ ਬਣਾ ਲਾਓ ਕਹਿੰਦਾ ਇੱਥੇ ਲੋਕਾਂ ਨੂੰ ਅਪੀਲ ਕਰੋ ਕੁੜੀਆਂ ਨਾਂ ਭੇਜੋ ਗੱਲੀਆਂ ਅੰਗਲੈਂਡ ਚ ਸਾਡੀਆਂ ਕੁੜੀਆਂ ਸੜਕਾਂ ਤੇ ਆਇਆਂ ਖੜੀਆਂ ਹੁੰਦੀਆਂ ਨੇ ਮੈਂ ਦਿੱਲੀ ਜੀਵੀ ਰੋਡ ਤੇ ਕੁੜੀਆਂ ਖੜੀਆਂ ਨੇ ਏ ਗੱਲ ਕੰਗਾ ਨੂੰ ਚੁਗੂਗੀ ਮੇਰੀ ਛੋ ਜਿਦਾ ਕਿੱਥੋਂ ਕਿੱਧਰੋਂ ਦੁਰ ਗਈ ਅਸੀਂ ਅਸੀਂ ਇਤਾਨਖਾ ਖਾਤਰ ਮਰਨ ਵਾਲੇ ਲੋਕ ਜਾਨਾਂ ਦੇਣ ਵਾਲੇ ਲੋਕ ਮੰਨੀਆਂ ਕਰਦੇ ਲੋਕ ਯਾਰ ਅੱਜ ਆਪਣੀਆਂ ਇਤਾਨਖਾ ਸਾਹਮਣੇ ਦਾਤੇ ਲਾਦਿਆ ਨੰਗੇ ਹੋਣ ਲਾ ਕੇ ਜਿਸਮ ਵੇਚਣ ਲਾ ਕੇ ਯਾਰ ਸਿਰਫ ਰਾਦੀ ਦਾ ਕੈਨੇਡਾ ਅਮਰੀਕਾ ਇੰਗਲੈਂਡ ਦੀ ਦਾ ਪੈਸਾ ਦੇ ਲੱਗਾ ਯਾਰ ਕੀ ਲੋੜ ਐ ਮੈਂ 220 ਤੋਂ ਆਇਆ ਬਾਈ ਆਓ ਤੋਜ ਵੇਖਾ ਸੱਚਾ ਸੂਰਮਾ ਫੱਲ ਮਲਾਈ ਬੰਦੇ ਨੇ ਹਿੱਟ ਗਈ ਆ ਕਾਸ ਫਿਲਮ ਵਾਲੇ ਹੋਟਲੇ ਬੰਦੇ ਨੇ ਮਾਰ ਪ੍ਰੋਡਿਊਸਰ ਵੀ ਅਸੀਂ ਪੈਸੇ ਲਾਉਣੇ ਆ 50 ਕਲਾਕਾਰ ਬੰਦੇ ਨੇ ਅਸੀਂ ਆਇਆ ਬਾਈ ਤਿਆਰ ਹੱਥ ਨਾਲ ਬਣਾ ਕੇ ਇਹਨਾਂ ਵਰਤਿਆ ਕਮਾ ਕੇ ਮੌਜ ਨਾਲ ਬੰਦੇ ਵਜੇ ਜਾ ਕੇ ਉਹ ਬੰਦੋ ਛੱਡ ਗਿਆ ਬੰਦਾ ਬਾਹੁਸ਼ਰ ਮਾਨ ਦਾ ਸੁਣਈ ਹੈ ਕਿਉਂਕਿ ਬੱਕਰੀ ਬਣਾ ਤਾ ਡਾਕਾ ਮਾਰੀ ਹੋਈ ਐ ਮਧੀ ਨਾਲ ਹਾਂ ਉਹਨਾਂ ਗਿੱਟਾਂ ਦਾ ਰਚਿਤਾ ਜੋ ਹੋਰ ਮਹਾਨ ਰਚਨਾਵਾਂ ਬੰਦੇ ਨੇ ਲਿਖੀਆਂ ਉਹਨਾਂ ਦਾ ਮੁੰਡਾ ਪਈਏ ਤੇ ਇਹਨਾਂ ਨੂੰ ਪਤਾ ਵੀ ਨਹੀਂ ਹੋਣਾ ਛੇ ਮਾਨ ਮਰਨ ਵਾਲੇ ਦਾ ਸ਼੍ਰੀਕ ਨੇ ਬਾੜੇ ਗੀਤ ਦਾ ਯਾਰ ਨਾਲ ਸੋ ਬਾਈ ਬੇਇਤੀ ਇੰਨੀ ਆ ਯਾਰ ਅਗਦਾ ਕਰਤੀ ਜਾਂਦੇ ਆ ਪਿੱਟੀ ਜਾਂਦੇ ਆ ਬਹੁਤ ਸੱਚਤ ਔਰ ਦਿਲ ਦਾ ਤੋਰੇ ਫਰਦੇ ਆ ਬਾਈ ਵੀ ਆ ਜੋ ਏ ਨਾਂ ਜਵੀਨਾ ਵੇਚ ਕੇ ਭਜੋ ਏ ਨਾਂ ਭਜੋ ਆਪਦੀ ਧਰਤੀ ਛੱਡ ਕੇ ਆਪਦੀ ਮਾਂ ਤੋਂ ਪਗੜੇ ਹੋ ਕੇ ਕਿੱਥੇ ਢੋਈ ਨਹੀਂ ਮਿਲਣੀ ਜਿੱਥੇ ਮਰਗੀ ਭਜੋ ਅੱਜ ਕੱਲੇ ਛੱਡੇ ਨਹੀਂ ਬਾਹਲੇ ਕਹਿੰਦੇ ਆ ਪ੍ਰਬੰਧ ਮਾੜਾ ਸਰਕਾਰਾਂ ਮਾੜੀਆਂ ਨੇ ਅਸੀਂ ਤਾਂ ਜਾਣਦੇ ਆ ਪੰਡਿਤਾਂ ਦਾ ਸਰਕਾਰਾਂ ਨੂੰ ਆਪਾਂ દોਸ਼ ਦਿੰਦੇ ਆ ਪ੍ਰਬੰਧਨ ਨੂੰ દોਸ਼ ਦਿੰਦੇ ਆ ਲੀਡਰਾਂ ਨੂੰ ਮਾੜਾ ਕਹਿੰਦੇ ਆ ਅਸੀਂ ਕੀ ਕਰਦੇ ਆ ਐ ਕਿ ਸਰਪੰਚੀ ਵੇਲੇ दारू ਕਿੰਨੀ ਦੀ ਪੀਤੀ ਸਰਪੰਚਾ ਤੂੰ ਮੈਨੂੰ ਦੱਸੋ 20 30 ਲੱਖ ਦੀ दारू ਪੀ ਗਏ ਸਰਪੰਚਾ ਕੋਲ ਲੋਕ ਆ ਆ ਪਗੜਾ ਪਿੰਡ ਰਸਾ ਮੁਕਤ ਕਰਨਾ ਹੈ ਕਸਾ ਵਿਕੜਨੀ ਦੇਣਾ ਪੀਤੀ ਆ ਕਿ ਨਹੀਂ ਥੋੜੇ ਪਿੰਡ ਚੱਲਿਆ ਹੋ ਕੰਮ ਚੱਲਿਆ ਨਹੀਂ ਹਾਂ ਦੱਸ ਮੈਂ ਮਾਨਸਾ ਗਿਆ ਕਿ ਸਰਪੰਚੀ ਟੋਨਲੇਲੇ ਮੁੰਡਾ ਉਹਨੇ ਉਹਦੀ ਮੈਂ ਗੱਲ ਸੁਣ ਕੇ ਹਜ਼ਾਰ ਰਹਿ ਗਿਆ ਕਹਿੰਦਾ ਭਾਈ ਇਹ ਤੇਰੇ ਮੁਰੇ ਮੁਰੇ 25 ਮਿੰਟ ਗੁਰਸਖ ਬੰਦਾ ਵਸ 15 ਬੋਤਲਾਂ ਲੈ ਕੇ ਆ ਘਰ ਦੀ ਕੱਢੀਆਂ ਮੈਂ ਗੁਰਸਖ ਵੀ ਪੀਣ ਲੱਗ ਗਿਆ ਕਹਿੰਦਾ ਪੀਂਦਾ ਤਾਂ ਗਾ ਨੂੰ ਐ ਉਹ ਕਹਿੰਦਾ ਕਮੈਨ ਲਿਕਣੀਆਂ ਬੰਦੇ ਭੁਗੇ ਆਣ ਕਿ ਉਹਨੂੰ ਪਿਆਦਾ ਦੇ ਸਾਡਾ ਕਰਤਾਰ ਕਿੱਥੇ ਰਹਿ ਗਿਆ ਯਾਰ ਕਿੱਥੇ ਖੜ੍ਹ ਕੇ ਡਾਕੇ ਸੀ ਯਾਰ ਮੋਤ ਯਾਰ ਵੀ ਦੇਣਾ ਸਾਨੂੰ ਗੁਰਦਰ ਭੇਟ ਕ ਵੀ ਤਿਆਰ ਆ ਵੀ ਕੋਈ ਕਰਨੀ ਲਿਆ ਮੌਤਰੀਆ ਖਾ ਜਾਣਗੇ ਮਰਨਾ ਕਹਾ ਦੇਖੀ ਉਹ ਮਰਾਂ ਕੇ ਜਾਵਾਂਗੇ ਕਹਾ ਦੇਖਾਂਗੇ ਮੈਂ ਚੱਲ ਕੇ ਇਹ ਚੰਗੀ ਗੱਲ ਸੁਣਨ ਨੂੰ ਤਿਆਰ ਨਹੀਂ ਐਸੇ ਗਾਉਣ ਵਾਲੀ ਆਈ ਹੁੰਦੀ ਨਾ ਕੋਈ ਤੇ ਜਦ ਆਰਕੈਸਟਰਾ ਲਾਈ ਹੁੰਦੀ ਚਾਹੇ ਰਾਤ ਤੱਕ ਖੜਾਈ ਰੱਖਦੇ ਐ ਐਡੇ ਨਾਲ ਜਾ ਕੇ ਕਹਾਂ ਖੜੇ ਰਹਿੰਦੇ ਉਥੋਂ ਵੀ ਉਹ ਦੇਖਦੇ ਇਹੀ ਫਾਂ ਦਾ ਸਾਡਾ ਸਹੀ ਗੱਲ ਦੇ ਉੱਤੇ ਹੱਕ ਦੇ ਉੱਤੇ ਸੱਚ ਦੇ ਉੱਤੇ ਖੜਨੋਂ ਹਟ ਕੇ ਲੜਨੋਂ ਹਟ ਗਏ ਕਿਤੇ ਨਾ ਹੋਵੇ ਪੰਜਾਬੀਓ ਇਹ ਆਉਣ ਵਾਲੀਆਂ نسلਾਂ ਦੇ ਅਸੀਂ ਕਾਪਲ ਬਣ ਗਏ ਆ ਉਹ ਸਾਨੂੰ ਇਤਿਹਾਸ ਲਿਖੇ ਕਿ ਇੱਕ ਪੀੜੀ ਸੀਗੀ ਕਦੇ ਯੋਧੇ ਰਹੇ ਇਸ ਖਾਉ ਦੇ ਅੰਦਰ ਉਹਨੇ ਆਪਣੀਆਂ ਆਉਣ ਵਾਲੀਆਂ نسلਾਂ ਕਦਰ ਜਾਨਾ ਕਰਵਾਣ ਕਰਤੀਆਂ ਜਦੋਂ ਬਾਹਰ ਵਾਲੇ ਆਏ ਕੁੰਡੇ ਲਾਏ ਘਰਾਂ ਚ ਵੜ ਗਏ ਵੀ ਮੌਤ ਨਾ ਆ ਜਾਏ ਪਰਚਾ ਨਾ ਹੋ ਜੇ ਜੇਲ੍ਹ ਨਾ ਹੋ ਜੇ ਅਹੇ ਈ ਮੈਂ ਹੈਰਾਨ ਆ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਕਹਿੰਦੇ ਕੋਈ ਸੀਆਈਡੀ ਵਾਲਾ ਨਾਂ ਲਿਖਦਾ ਫਿਰਦਾ ਬੰਦੇ ਹਾਲੇ ਅਸੀਂ ਐਨੇ ਜੀ ਨੰਬਰ ਜਾਣੇ ਵੀ ਹੈ ਸਿੱਧੇ ਨਾਂ ਲਿਖ ਕੇ ਲੈ ਗਿਆ ਫੋਨ ਨਾ ਨਮਾ ਜਬ ਪਈ ਦੇ ਹੁਣ 3 ਦਸੰਬਰ ਤੋਂ ਪਹਿਲਾਂ ਹੁਣ ਨਾਂ ਵੀ ਲਿਖਣਗੇ ਲਿਸਟਾਂ ਵੀ ਬਣਾਉਣਗੇ ਕਿਸੇ ਨੂੰ ਸੀਆਈ ਵਾਲਾ ਫੋਨ ਆਊਗਾ ਕਿਸੇ ਨੂੰ ਡੀਐਸਪੀ ਕਰੂ ਕਿਸੇ ਨੂੰ ਐਸਪੀ ਕਰੂ ਮੇਰਾ ਸੇਚੂ ਕਰੂਗਾ ਕਰ ਲਏ ਪਰ ਤੂੰ ਸੋਚ ਲਓ ਕਿ ਇਹਨਾਂ ਦਾ ਫੋਨ ਤੋਂ ਚੁੱਪ ਕਰਕੇ ਘਰੇ ਬਹਿ ਕੇ ਮਰਨਾ ਹੈ ਕਿ ਲੜ ਕੇ ਆਪਣੇ ਆਪ ਨੂੰ ਬਚਾਉਣਾ ਤੇ ਆਪਣੀਆਂ ਨਜ਼ਰਾਂ ਨੂੰ ਬਚਾਉਣਾ ਤੁਹਾਡੇ ਕੋਲ ਇਹ ਦੋ ਰਾਹ ਹੈ